ਕਿ ਤੁਸੀਂ ਵੀ ਮੋਟਾਪੇ ਤੋਂ ਹੋ ਪੀੜਿਤ? ਤੁਹਾਨੂੰ ਵੀ ਇਹ ਮੋਟਾਪਾ ਕਰਦਾ ਹੈ ਪਰੇਸ਼ਾਨ? ਪਰ ਤੁਹਾਨੂੰ ਅੱਜ ਤੋਂ ਇਸ ਮੋਟਾਪੇ ਨੂੰ ਲੈ ਕੇ ਟੈਨਸ਼ਨ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਮੈਂ ਤੁਹਾਡੇ ਲਈ ਕੁਝ ਖਾਸ ਨੁਸਖੇ ਲੈ ਕੇ ਆਈ ਹਾਂ। ਤਾਂ ਅੱਜ ਥੋੜੀ ਜਿਹੀ ਚਰਚਾ ਕਰਾਂਗੇ ਮੋਟਾਪਾ ਘੱਟ ਕਰਨ ਤੇ। ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ, ਤੁਸੀਂ ਦੇਖ ਰਹੇ ਹੋ On Air. ਅੱਜਕੱਲ੍ਹ ਇਹ ਮੋਟਾਪੇ ਦੀ ਜਿਹੜੀ ਬਿਮਾਰੀ ਹੈ ਉਹ ਆਮ ਹੀ ਹੋ ਗਈ ਹੈ। ਜਿੱਧਰ ਵੀ ਆਪਾਂ ਜਾਈਏ ਤਾਂ ਕਿਤੇ ਵੀ ਜਾਈਏ ਤਾਂ ਆਪਾਂ ਨੂੰ ਮੋਟਾਪੇ ਤੋਂ ਜਿਹੜੇ ਪੀੜਿਤ ਲੋਕ ਨੇ ਉਹ ਅਕਸਰ ਮਿਲਦੇ ਹੀ ਨੇ ਤੇ ਉਹ ਵੀ ਇਸ ਬਿਮਾਰੀ ਤੋਂ ਨੇ ਜਿਹੜਾ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਗਏ ਨੇ। ਕਿ ਤੁਸੀਂ ਵੀ ਇਸ ਬਿਮਾਰੀ ਤੋਂ ਪਰੇਸ਼ਾਨ ਹੋ? ਜਦੋਂ ਤੁਸੀਂ ਕਿਤੇ ਬਾਹਰ ਜਾਂਦੇ ਹੋ ਤਾਂ ਤੁਹਾਨੂੰ ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਕੋਈ ਤੁਹਾਨੂੰ ਮੋਟਾਪੇ ਤੋਂ ਬਹੁਤ ਹੀ ਜ਼ਿਆਦਾ ਦੁਖੀ ਕਰਦਾ, ਤੁਹਾਡਾ ਮਜ਼ਾਕ ਉਡਾਉਂਦਾ, ਤਾਂ ਤੁਹਾਨੂੰ ਹੁਣ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ। ਤਾਂ ਅਕਸਰ ਲੋਕ ਕੀ ਕਰਦੇ ਨੇ, ਆਪਣਾ ਮੋਟਾਪਾ ਘਟਾਉਣ ਦੇ ਲਈ ਜਿੰਮ 'ਚ ਜਾਂਦੇ ਨੇ, ਇੱਕ ਇੱਕ ਦੋ ਦੋ ਘੰਟਾ ਜਿਹੜਾ ਜਿੰਮ ਦੇ ਵਿੱਚ ਲਗਾਉਂਦੇ ਨੇ, ਪਸੀਨਾ ਵਹਾਉਂਦੇ ਨੇ, ਪਰ ਫਿਰ ਵੀ ਉਹਨਾਂ ਦਾ ਜਿਹੜਾ ਮੋਟਾਪਾ ਹੈ ਉਹ ਘੱਟ ਨਹੀਂ ਹੁੰਦਾ। ਪਰ ਮੈਂ ਅੱਜ ਤੁਹਾਡੇ ਲਈ ਇੱਕ ਖਾਸ ਨੁਸਖਾ ਲੈ ਕੇ ਆਈ ਹਾਂ, ਬਹੁਤ ਹੀ ਆਸਾਨ ਤਰੀਕਾ ਹੈ ਮੋਟਾਪੇ ਨੂੰ ਘਟਾਉਣ ਦੇ ਲਈ। ਤਾਂ ਆਓ ਜਾਣ ਲੈਂਦੇ ਹਾਂ ਅਜਿਹਾ ਕਿਹੜਾ ਨੁਸਖਾ ਹੈ ਜਿਸ ਨੂੰ ਤੁਸੀਂ ਅਪਣਾ ਕੇ ਮੋਟਾਪਾ ਹੈ ਜਿਹੜਾ ਉਹ ਘੱਟ ਕਰ ਸਕਦੇ ਹੋ। ਮੋਟਾਪਾ ਘਟਾਉਣ ਦਾ ਸਭ ਤੋਂ ਆਸਾਨ ਤਰੀਕਾ ਹੈ ਜੀਰੇ ਵਾਲਾ ਪਾਣੀ ਪੀਣਾ। ਜੇਕਰ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਸਵੇਰੇ ਜੀਰੇ ਵਾਲਾ ਪਾਣੀ ਪੀ ਲਓ। ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਜੀਰਾ ਰਾਤ ਭਰ ਭਿਉਂ ਦਿਓ। ਸਵੇਰੇ ਇਸ ਨੂੰ ਥੋੜਾ ਜਿਹਾ ਗਰਮ ਕਰੋ, ਇਸ ਨੂੰ ਛਾਣ ਲਵੋ ਤੇ ਖਾਲੀ ਪੇਟ ਜਿਹੜਾ ਕਿ ਇਸ ਨੂੰ ਪੀ ਲਓ। ਯਾਦ ਰੱਖੋ, ਇਹ ਇੱਕ ਘੰਟਾ ਪਾਣੀ ਪੀਣ ਤੋਂ ਬਾਅਦ ਹੈ ਜਿਹੜਾ ਤੁਹਾਨੂੰ ਕਿਸੇ ਵੀ ਚੀਜ਼ ਦਾ ਕੋਈ ਸੇਵਨ ਹੈ ਜਿਹੜਾ ਨਹੀਂ ਕਰਨਾ ਚਾਹੀਦਾ। ਇਹ ਅਭਿਆਸ ਪੇਟ ਦੀ ਚਰਬੀ ਘਟਾਉਣ ਦੇ ਵਿੱਚ ਤੁਹਾਡੀ ਮਦਦ ਕਰਦਾ ਹੈ। ਤੁਹਾਨੂੰ ਜਿਹੜਾ ਜੀਰੇ ਵਾਲਾ ਪਾਣੀ ਆ ਉਹ ਖਾਸ ਕਰਕੇ ਪੀਣਾ ਚਾਹੀਦਾ, ਕਿਉਂਕਿ ਇਹ ਬਹੁਤ ਹੀ ਜਲਦੀ ਮੋਟਾਪੇ ਨੂੰ ਘਟਾਉਣ ਦੇ ਵਿੱਚ ਤੁਹਾਡੀ ਮਦਦ ਕਰੇਗਾ। ਤਾਂ ਜੀਰੇ ਦੇ ਪਾਣੀ ਦੇ ਵਿੱਚ ਅਜਿਹਾ ਕੀ ਖਾਸ ਹੈ ਜਿਸ ਨੂੰ ਤੁਸੀਂ ਪੀਵੋਗੇ ਤੇ ਤੁਹਾਡਾ ਮੋਟਾਪਾ ਹੈ ਜਿਹੜਾ ਘਟ ਜਾਵੇਗਾ, ਉਹਦੇ ਬਾਰੇ ਵੀ ਥੋੜੀ ਜੀ ਚਰਚਾ ਕਰ ਲੈਂਦੇ ਹਾਂ। ਜੀਰੇ ਦੇ ਬੀਜ ਇੱਕ ਘੱਟ ਕੈਲੋਰੀ ਵਾਲਾ ਡਰਿੰਕ ਬਣਾਉਂਦੇ ਨੇ ਜੋ ਵਿਟਾਮਿਨ ਏ, ਸੀ, ਤਾਂਬਾ, ਮੈਗਜ਼ੀਨ ਦਾ ਇੱਕ ਵਧੀਆ ਸਰੋਤ ਹੈ। ਇਸ ਦੇ ਐਂਟੀਆਕਸੀਡੈਂਟ ਅਤੇ ਗੁਣ ਨੇ ਜਿਹੜੇ ਉਹ ਸਰੀਰ ਦੇ ਵਿੱਚੋਂ ਜ਼ਹਿਰੀਲੇ ਜਿਹੜੇ ਪਦਾਰਥ ਹੁੰਦੇ ਨੇ ਉਸ ਨੂੰ ਦੂਰ ਕਰਨ ਦੇ ਵਿੱਚ ਤੁਹਾਡੀ ਮਦਦ ਕਰਦੇ ਨੇ ਤੇ ਭਾਰ ਘਟਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਤੁਹਾਡੀ ਮਦਦ ਨੇ ਜਿਹੜੇ ਕੀ ਕਰਦੇ ਨੇ। ਇਸ ਦੇ ਲਈ ਇਹ ਜਿਹੜਾ ਜੀਰੇ ਵਾਲਾ ਪਾਣੀ ਹੈ ਬਹੁਤ ਹੀ ਖਾਸ ਮੰਨਿਆ ਜਾਂਦਾ ਹੈ ਮੋਟਾਪਾ ਘਟਾਉਣ ਦੇ ਵਿੱਚ। ਤਾਂ ਹੁਣ ਤੁਸੀਂ ਇਹ ਸੋਚਦੇ ਹੋਣੇ ਆ ਕਿ ਮੋਟਾਪਾ ਘਟਾਉਣ ਦੇ ਲਈ ਅਸੀਂ ਜੀਰੇ ਵਾਲਾ ਪਾਣੀ ਪੀਵਾਂਗੇ ਤੇ ਸਾਡਾ ਮੋਟਾਪਾ ਹੈ ਜਿਹੜਾ ਘਟ ਜਾਵੇਗਾ, ਪਰ ਇਹ ਜੀਰੇ ਵਾਲਾ ਜਿਹੜਾ ਪਾਣੀ ਹੈ ਇਹ ਅਸੀਂ ਬਣਾ ਕਿੱਦਾਂ ਸਕਦੇ ਆ? ਤਾਂ ਇਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਆਸਾਨ ਤਰੀਕਾ ਕਿ ਤੁਸੀਂ ਜੀਰੇ ਵਾਲਾ ਪਾਣੀ ਹੈ ਜਿਹੜਾ ਉਹ ਕਿਸ ਤਰ੍ਹਾਂ ਬਣਾ ਸਕਦੇ ਹੋ ਤੇ ਬਾਅਦ ਵਿੱਚ ਤੁਸੀਂ ਇਸ ਦਾ ਸੇਵਨ ਹੈ ਜਿਹੜਾ ਕਰੋਗੇ, ਪਾਣੀ ਨੂੰ ਪੀਵੋਗੇ ਤੇ ਤੁਹਾਡਾ ਮੋਟਾਪਾ ਹੈ ਜਿਹੜਾ ਚੁਟਕੀ ਦੇ ਵਿੱਚ ਹੀ ਦੂਰ ਹੋ ਜਾਵੇਗਾ। ਤਾਂ ਜੀਰੇ ਦਾ ਪਾਣੀ ਬਣਾਉਣ ਦੇ ਵੱਖੋ ਵੱਖਰੇ ਤਰੀਕੇ ਨੇ ਜਿਹੜੇ ਹੁੰਦੇ ਨੇ। ਇੱਕ ਕੱਪ ਪਾਣੀ ਉਬਾਲੋ, ਇੱਕ ਚਮਚ ਜੀਰਾ ਪਾਓ ਤੇ 5 ਤੋਂ 10 ਮਿੰਟ ਨੇ ਜਿਹੜੇ ਉਸ ਨੂੰ ਉਬਾਲ ਲਵੋ। ਛਾਣ ਕੇ ਗਰਮ ਪਾਣੀ ਪੀਓ। ਇਸ ਦੇ ਨਾਲ ਪਾਚਨ ਕਿਰਿਆ ਦੇ ਵਿੱਚ ਸੁਧਾਰ ਆ ਜਿਹੜਾ ਹੋਵੇਗਾ ਤੇ ਪੇਟ ਵੀ ਹੈ ਜਿਹੜਾ ਇਸ ਦੇ ਨਾਲ ਹਲਕਾ ਰਹਿੰਦਾ ਹੈ।
ਇਹ ਸਰੀਰ ਦੇ ਵਿੱਚ ਹੋਣ ਵਾਲੀ ਕਬਜ਼ ਤੇ ਗੈਸ ਵਰਗੀਆਂ ਸਮੱਸਿਆਵਾਂ ਤੋਂ ਵੀ ਜਿਹੜਾ ਕਿ ਤੁਹਾਨੂੰ ਰਾਹਤ ਦਿੰਦਾ ਹੈ। ਇਸ ਤੋਂ ਇਲਾਵਾ ਉਬਲੇ ਹੋਏ ਜੀਰੇ ਦੇ ਪਾਣੀ ਦੇ ਵਿੱਚ ਨਿੰਬੂ ਦੇ ਰਸ ਦੀਆਂ 2 ਤੋਂ 4 ਬੂੰਦਾਂ ਪਾ ਲਵੋ। ਇਹ ਵਿਟਾਮਿਨ ਸੀ ਦਾ ਇੱਕ ਵਧੀਆ ਸਰੋਤ ਹੈ ਅਤੇ ਸਰੀਰ ਨੂੰ ਜਿਹੜਾ ਕਿ ਕਾਫੀ ਜ਼ਿਆਦਾ ਰਾਹਤ ਦਿੰਦਾ ਹੈ। ਤੇ ਇਸ ਤੋਂ ਇਲਾਵਾ ਉਬਲੇ ਹੋਏ ਜੀਰੇ ਦੇ ਪਾਣੀ ਦੇ ਵਿੱਚ 1 ਚਮਚ ਸ਼ਹਿਦ ਵੀ ਮਿਲਾਵੋ। ਜੇਕਰ ਤੁਸੀਂ ਇਹਦਾ ਵੀ ਸੇਵਨ ਕਰੋਗੇ, ਇਹ ਵੀ ਪਾਣੀ ਪੀਓਗੇ, ਤਾਂ ਇਸ ਦੇ ਨਾਲ ਵੀ ਤੁਹਾਨੂੰ ਕਾਫੀ ਜ਼ਿਆਦਾ ਰਾਹਤ ਹੈ ਜਿਹੜੀ ਮਿਲੇਗੀ। ਜੇਕਰ ਤੁਹਾਨੂੰ ਵੀ ਲੋਕ ਤਾਨਾ ਦਿੰਦੇ ਨੇ, ਤੁਸੀਂ ਕਿਤੇ ਬਾਹਰ ਜਾਂਦੇ ਹੋ, ਫੈਮਿਲੀ ਦੇ ਨਾਲ ਜਾਂਦੇ ਹੋ ਜਾਂ ਫਿਰ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਹੋ, ਲੋਕ ਤੁਹਾਨੂੰ ਪਰੇਸ਼ਾਨ ਕਰਦੇ ਨੇ, ਤੁਹਾਨੂੰ ਤੰਗ ਕਰਦੇ ਨੇ, ਤਾਨੇ ਨੇ ਜਿਹੜੇ ਅਕਸਰ ਤੁਹਾਨੂੰ ਸਹਿਣੇ ਪੈਂਦੇ ਨੇ, ਪਰ ਅੱਜ ਤੋਂ ਬਾਅਦ ਤੁਸੀਂ ਇਹਨਾਂ ਤਾਨਿਆਂ ਨੂੰ ਵੀ ਬਾਏ ਬਾਏ ਕਰ ਦਿਓ ਤੇ ਆਪਣੇ ਮੋਟਾਪੇ ਨੂੰ ਵੀ ਬਾਏ ਬਾਏ ਕਰ ਦਿਵੋ, ਕਿਉਂਕਿ ਜਿਹੜਾ ਨੁਸਖਾ ਮੈਂ ਤੁਹਾਨੂੰ ਦੱਸਿਆ, ਤੁਸੀਂ ਇਹਨੂੰ ਜਿਹੜਾ ਕਿ ਡੇਲੀ ਸਵੇਰੇ ਖਾਲੀ ਪੇਟ ਪੀਣਾ ਸ਼ੁਰੂ ਕਰ ਦੇਵੋ ਜੀਰੇ ਵਾਲਾ ਪਾਣੀ, ਤੇ ਜਿਹੜਾ ਤੁਹਾਡਾ ਇਹ ਮੋਟਾਪਾ ਏ, ਇਹ ਵੀ ਫਿਰ ਤੁਸੀਂ ਦੇਖ ਲੈਣਾ ਕਿ ਕਿਸ ਤਰ੍ਹਾਂ ਇਹ ਜਿਹੜਾ ਘੱਟ ਹੋ ਜਾਏਗਾ ਤੇ ਤੁਹਾਨੂੰ ਕਾਫੀ ਜ਼ਿਆਦਾ ਰਾਹਤ ਮਿਲੇਗੀ। ਤੇ ਇਸੇ ਤਰ੍ਹਾਂ ਵੀ ਹੋਰ ਚਰਚਾਵਾਂ ਮੈਂ ਤੁਹਾਡੇ ਤੱਕ ਲੈ ਕੇ ਆਉਂਦੀ ਰਵਾਂਗੀ, ਉਦੋਂ ਤੱਕ ਜੁੜੇ ਰਹੋ On Air ਦੇ ਨਾਲ।